ਲੈਣ ਤੇ
ਲੈ ਤੇ ਚੌਦਾਂ ਹਜ਼ਾਰ ਮੰਗ ਕੇ ਖੜ ਗਿਆ, ਮੱਥਾ ਮਾਰੀ ਜੋ ਵਿਚਾਰੇ, ਇਹਦਾ ਗਰਮੀ ਹੈ। ਸਹੀ ਦੱਸ ਯਾਰ ਵੀ ਦੇਣੀ ਕਿੰਨੇ ਦੀ ਹੈ?
ਕਹਿੰਦਾ
ਚਲੋ ਤੁਹਾਡੇ ਬਾਈ
ਚੱਲ ਜੂਗੀ, ਚੱਲੂ ਤਾਂ ਰੇਟ।
ਪਰ ਤੁਸੀਂ ਲਾ ਦਿਓ ਮਾੜਾ ਯਾਰ।
ਰੇਟ ਲਾ ਲਾ ਵੀਰੇ, ਲੈ ਜਾ, ਕੋਈ ਗੱਲ ਨਹੀਂ।
ਕਿਉਂ ਕਿੰਨਾ ਮੰਗਿਆ?
ਚੌਦਾਂ ਹਜ਼ਾਰ ਰੁਪਏ ਮੰਗਿਆ।
ਵਾਲੇ ਮਾਲ ਪੈਸੇ ਬਾਲੇ ਮੰਗਦੇ ਆ ਵਿਆਹ ਹੋ ਜਾਣਾ ਦੇ ਯਾਰ।
ਹਿਸਾਬ ਨਾਲ ਤੁਸੀਂ ਦੇ ਦਿਓ ਕਿੰਨੇ ਕੁ ਦੀ।
ਦਸ ਹਜ਼ਾਰ ਤੂੰ ਦੱਸ ਦੇ ਮਾੜਾ ਜਿਹਾ।
ਮੈਂ ਤਾਂ ਕਹਿੰਦਾ ਅੱਠ ਹਜ਼ਾਰ ਦੀ।
ਸਹੀ ਕੱਢ ਮੇਰੇ ਲਵੇ ਯਾਰ।
ਪੂਰਾ ਪੂਰਾ ਬੱਚੇ ਦਿੰਦੇ ਆ ਯਾਰ ਅੱਠ ਅੱਠ ਹਜ਼ਾਰ ਦੇ ਨਾਲ।
ਉਹ ਬਾਈ ਬੱਚੇ ਕਿਹੜੇ ਹੁਣ ਵਿਕਦੇ ਨੇ ਬੱਚੇ ਬੱਚੇ ਤੇ ਮੰਡੀ ਦੇ ਕਿੰਨਾ ਅੱਜ।
ਚੱਲੀ ਜਾਂਦਾ ਆ ਪੂਰਾ ਪੂਰਾ ਮਹੀਨਾ ਦਾ ਅੱਠ ਅੱਠ ਹਜ਼ਾਰ ਰੁਪਏ ਮੰਗੀ ਜਾਂਦਾ ਤੇ ਫੇਰ ਪਲੀ ਹੋਈ।
ਲੈ ਫੜ।
ਕਿੰਨੇ?
ਸਾਢੇ ਅੱਠ ਦੀ। ਹੋਰ ਫਿਰ
ਗਿਆਰਾਂ ਹਜ਼ਾਰ ਰੁਪਏ ਤਾਂ ਲੱਗ ਗਏ।
ਲੱਗ ਗਿਆ, ਇਹਦਾ ਮੂੰਹ ਚੋਂ ਬਾਹਰ ਨਿਕਲ ਗਈ ਯਾਰ।
ਚੱਲ ਫਿਰ ਹੋਰ ਦੇਖ ਲੈਂਦੇ ਆ।
ਜਦੋਂ ਗਿਆਰਾਂ ਕਹਿੰਦਾ ਮੈਂ ਲੱਗ ਗਿਆ, ਫਿਰ ਹੁਣ ਇਹ ਤਾਂ
ਕਿਹੜਾ ਤਾਂ ਬੋਲਣਾ ਯਾਰ।
ਹੈ
ਹੋਰ ਦੇਖ ਲੈ।
ਹੋਰ ਦੇਖ ਲੈਂਦੇ ਆ।
ਪੱਠਾਂ ਵਾਧੂ ਖੜੀਆਂ ਨੇ। ਹਾਂ ਹੈ ਉਹ ਯਾਰ ਨਸ਼ਾ ਕਰ ਕੀ ਮਾਂ ਦਾ ਮੰਦਾ ਹੋਇਆ ਖੜਾ ਹੈਗਾ
ਯਾਰ ਮੰਦਾ ਕਿਤੇ ਨਾ ਕਿੰਨਾ ਨਾ ਬਾਈ।
ਪੂਰਾ ਫੁੱਲੀ ਆ ਮੰਦਾ ਕਿਦਾਂ ਨਾ ਕੇ ਹਟੀ ਹੈ। ਹੈਂ ਉਹਦਾ ਫੜ ਯਾਰ, ਇੱਕ ਦਿਨ ਛੱਡ ਕੇ ਲਾਉਂ ਯਾਰ।
ਚੱਲ ਦੱਸ।
ਆਪਦੀ ਮੈਂ ਨਾਗ ਲਊਂਗਾ ਨੌ ਹਜ਼ਾਰ ਦੀ ਪੱਠ ਪਾ ਯਾਰ ਜੇ ਪਾਉਣੀ ਯਾਰ।
ਫਿਰ ਮੈਨੂੰ ਗਿਆਰਾਂ ਮਾੜਾ।
ਚੱਲ ਫਿਰ ਗਿਆਰਾਂ ਤੋਂ
ਬਾਰਾਂ ਹਜ਼ਾਰ ਨੂੰ ਪਾ ਲਾ।
ਨਾ ਨਾ ਨੌ ਲਈ।
ਹਾਂ।
ਹੂੰ ਕਿੰਨੇ ਪੈਸੇ ਮੰਗ ਜੋੜੀ ਦੇ?
ਪੱਚੀ ਹਜ਼ਾਰ।
ਜਾਂ ਕੋਈ ਹਿਸਾਬ ਜਨਾ ਪੈਸੇ ਮੰਗ ਰਿਹਾ ਯਾਰ, ਪੱਚੀ ਪੱਚੀ ਦਾ ਤਾਂ ਹੈ ਹੀ ਨਹੀਂ ਯਾਰ ਇਹ।
ਚੱਲਣੇ ਆ ਦੋਨੇ ਬਾਪਾ ਆਪਾਂ ਨੇ ਨਿੱਗਰ ਲੈਣੀ ਸੀ
ਹਾਂ ਅੱਛਾ ਇੱਕ ਕੱਲੀ ਦੇ ਦੇ ਆਹ, ਚੱਲ ਅੱਗੇ ਗਾਹਾਂ ਤੋਂ ਲੈ ਲਾ। ਇਹ ਬੱਕਰਾ ਹੂ
ਪੱਠ ਹੈ।
ਹਨਾ।
ਆ ਦੋਨੇ ਦੱਸ ਦੇ ਆਹ।
ਦੱਸਿਆ ਤਾਂ
ਇੱਕ ਲੈ ਲੈ, ਆਹ ਲੈ ਲੈ ਚਾਹੀਦੀ ਉਹ ਲੈਣੀ ਆ, ਉਹ ਲੈ ਲੈ।
ਉਹ ਖੜ ਜਾ, ਕੋਈ ਨਹੀਂ ਆ ਜਾਂਦਾ। ਕਿੰਨੇ ਪੈਸੇ ਮੰਗਦਾ ਬਾਈ?
ਪੱਚੀ ਹਜ਼ਾਰ ਦੱਸਿਆ ਜੀ।
ਉਹ ਕੱਲੀ ਲੈਣੀ ਹੈ।
ਕੱਲੀ ਦੇ ਦੇ ਬਾਰਾਂ ਹਜ਼ਾਰ।
ਹੂੰ ਕੋਈ ਹਿਸਾਬ ਨਾਲ ਗੱਲ ਕਰ ਲੈ ਯਾਰ।
ਇਹਦਾ ਹੌਲੀ ਇਹਦਾ ਦੇਖ ਲਾ, ਕੱਲੀ ਦਾ ਕੀ ਮੰਗਦਾ ਇਹਦਾ।
ਦੇ ਦੇ ਆਹ ਕੱਲੀ ਦਾ।
ਤੇ ਦਾ ਹੀ ਬਾਰਾਂ ਹਜ਼ਾਰ
ਉਹ ਬਾਰਾਂ ਬਾਰਾਂ ਕਰੀ ਨਾ, ਤੂੰ ਵੇਚ ਕੇ ਪਰਾਂ ਕਰ ਯਾਰ ਜੇ ਵੇਚਣੀਆਂ ਨੇ।
ਵੇਚਣੀ ਆ, ਇਹ ਤਾਂ ਥੋੜੋ ਵੇਚ ਦੇਣੀ ਹੈ ਕਿ ਵੈਸੇ।
ਦੋਨਾਂ ਬਾਰਾਂ ਦੇ ਦੀਏ।
ਨਹੀਂ
ਇਹਦਾ ਉਹੀ ਬਾਰਾਂ ਵਜੇ ਪਏ।
ਦੋਨਾਂ ਬਾਰਾਂ ਲੈ ਫੜ।
ਬਾਰਾਂ ਬਾਰਾਂ ਕਰੀ ਜਾਂਦਾ ਬਾਰਾਂ।
ਨਹੀਂ ਜੀ, ਦੋਨੇ ਨਹੀਂ।
ਹੈਂ ਦੋਨਾਂ ਬਾਰਾਂ। ਹੋਰ ਫਿਰ ਸਹੀ ਟਾਈਮ ਤੇ ਆ ਯਾਰ, ਤੇ ਦੋਨੀ ਚੱਕ ਦੇਣ ਤੇਰੀਆਂ ਆਹ।
ਹਾਂ ਦੇਖੀ ਜਾਊ।
ਵੀਹ ਹਜ਼ਾਰ ਰੁਪਏ ਦੇ ਦਿਓ ਦੋਨਾਂ ਦੇ।
ਵੀਹ ਬੂੰ ਛੱਡ ਯਾਰ, ਆਹ ਫੜ ਯਾਰ, ਤੇਰਾਂ ਹਜ਼ਾਰ ਦੇ।
ਦੋਨਾਂ ਦੇ।
ਹਾਂ ਉਹ ਇੱਧਰ ਦਾ ਖੜ ਜਾ, ਤੈਨੂੰ ਮੈਂ ਖਾਂਦਾ ਤਾਂ ਨਹੀਂ।
ਨਹੀਂ ਅੰਕਲ, ਹੋਰ ਹੀ ਖੜਾ ਮੈਂ।
ਉਰੇ ਖੜ ਜਾ।
ਉਹ ਪੈਸੇ ਫੜਾਈ ਜਾਂਦੇ, ਉਹਦੇ ਪੈਸੇ ਫੜਨੇ ਹੀ ਨਹੀਂ।
ਤੂੰ ਮੁ- ਫਿਰ ਫਰੀ ਮੁਫਤ ਦੇ ਦੇ।
ਪੈਸੇ ਤਾਂ ਨਾ ਫੜ, ਜੇਬ ਚ ਪਾ ਲਾ ਹੱਥ।
ਦੇਣਾ ਕਿੰਨੇ ਮੇਰੇ ਕੰਨ ਦਾ ਕੇ ਬੋਲ ਕੇ ਦੇਣੇ ਕਿੰਨੇ ਨੇ?
ਦੱਸਿਆ ਤਾਂ ਜੀ।
ਮੇਰੇ ਦਿਲ ਦਾ ਬਹੁਤ ਕੰਨ ਦਾ।
ਉਹ ਆ ਗਿਆ ਸਾਡੇ ਨਾਲ।
ਕੌਣ ਤੇਰਾ ਕੌਣ ਆ ਮਾਲਕ ਦਾ? ਉਰੇ ਆ ਬਾਈ ਤੂੰ ਆ ਯਾਰ।
ਆ ਲੈ।
ਉਰੇ ਆ ਬਾਈ।
ਫਿਰ ਤਾਂ ਚਾਚਾ ਉਹ ਲੈ ਲਾਂਗੇ।
ਹੈਂ?
ਫਿਰ ਤਾਂ ਇੱਥੇ ਕਿ ਤਾਂ ਉਹ ਆਇਆ ਪਿਆ ਹੈਗਾ, ਫਿਰ ਤਾਂ ਹਜ਼ਾਰ ਖੰਡ ਹੋਰ ਪਾ ਕੇ ਉਹ ਲੈ ਲਾਂਗੇ ਉਹ ਨਿੱਗਰ।
ਉਹ ਕਿੰਨੇ ਲੈਣੀਆਂ ਨੇ ਯਾਰ?
ਜਿਹੜਾ ਲੈਣਾ ਤੁਸੀਂ ਤਾਂ ਦੱਸੋ।
ਦੋ ਪੱਠ।
ਦੋ ਪੱਠਾਂ ਦੇ ਵਿੱਚ ਉਹਨੂੰ ਲੈਣੀਆਂ ਨੇ।
ਦੋ?
ਹਾਂ।
ਹਾਂ।
ਮੈਂ ਸਹੀ ਦੱਸਾਂ ਤੁਹਾਨੂੰ ਗੱਲ, ਵੀਹ ਹਜ਼ਾਰ ਲੈਣਾ।
ਹਾਂ ਦੱਸ। ਵੀਹ ਤਾਂ ਇਹ ਕਹੀ ਜਾਂਦਾ ਹੈ।
ਹਾਂ, ਤੇ ਫਿਰ ਸਹੀ ਹੋ ਕਿਹਾ, ਉਹ ਗਲਤ ਥੋੜ੍ਹਾ ਨੇ ਕਿਹਾ।
ਵੀਹ ਤਾਂ ਇਹ ਕਹੀ ਜਾਂਦਾ ਹੈ। ਘੱਟ ਵੱਧ ਪੂਰੀ ਛਾਂ ਹੀ ਹੈ।
ਨਹੀਂ ਹੋ। ਨਹੀਂ।
ਬੋਲੀ ਇਹਨਾਂ ਵੀ
ਵੀਹ ਹਜ਼ਾਰ ਦਾ ਇਹ ਮੰਗਦਾ ਹੈਗਾ।
ਮੰਗਦਾ ਤਾਂ
ਇਹੋ ਜਿਹੀ ਗੱਲ ਕਰਦਾ ਹੈ। ਤੁਸੀਂ ਕਿੰਨੇ ਲਾਏ ਨੇ?
ਯਾਰ ਮੇਰਾ ਕੁਛ ਮਰਜ਼ੀ ਲਾਤਾ ਯਾਰ, ਹਜੇ ਗੱਲ ਪੜਦੇ ਚ ਹੈ।
ਚਾਚਾ ਜੀ ਪਰਦੇ 'ਚ ਗੱਲ ਕਰਦਾ ਹੈਗਾ।
ਲੱਤ ਨੂੰ ਗੱਲ ਇੱਕ ਕਹਿ ਕੇ ਜਾਊਂਗਾ, ਜਿਹਦਾ ਹੁਸ਼ਿਆਰ ਹੋਵੇ ਤਾਂ ਸਾਈ ਫੜ ਲੇਗਾ, ਨਹੀਂ ਫਿਰ ਤੂੰ ਖੜਾ ਰਹੀਂ। ਕਿਹੜੇ ਕਿਹੜੇ ਪੱਠਾਂ ਨੇ ਉਹ?
ਦੋਏ ਲਵੀ ਖੜੀਆਂ ਨੇ।
ਆਹ ਤਾਂ ਬੱਕਰੀ ਹੈ, ਇੱਕ ਆਹ ਹੈਗੀ, ਕੋ ਕਾਲੀ ਜੀ ਪਹਿਲੇ ਖੜੀ ਹੈ। ਲੈ ਫੜ, ਇਹ ਫੜੂ, ਲੈ ਫੜ ਓਏ।
ਪਹਿਲਾਂ ਗੱਲ ਤਾਂ ਮੁਕਾ ਲਓ, ਸਾਈ ਤਾਂ ਹੀ ਫੜੋ।
ਆ ਫੜ ਤਾਂ ਲੈ।
ਸਾਈ ਫੜ ਲੈਣਾ, ਕੋਈ ਗੱਲ ਨਹੀਂ, ਭੱਜਣ ਲੱਗੇ ਆ।
ਯਾਰ ਮੈਂ ਕਹਿੰਦਾ ਤੁਹਾਡੇ ਕੋਲੋਂ ਘੁਮਾ ਦੋਗੇ, ਸਹੀ ਤਾਂ ਫੜ ਲਓ। ਮੇਰਾ ਮੋੜ ਦੇ ਪੰਜ ਸੌ ਰੁਪਿਆ। ਲੈ ਫੜ, ਆ ਫੜ, ਜਾਂ ਪੂਰੇ ਪੰਦਰਾਂ ਹਜ਼ਾਰ ਦੇ ਪਾ ਯਾਰ।
ਨਹੀਂ ਹੋ।
ਨਹੀਂ।
ਘੱਟ ਰਹੇ ਹੈ ਨਹੀਂ।
ਨਹੀਂ ਹੋ।
ਹੋ ਕਿਵੇਂ ਹੋਊ ਫੇਰ, ਕਿਵੇਂ ਹੋਊਗਾ?
ਅਰੇ ਅੰਦਰ ਹੋਣਾ।
ਉਰੇ ਆ, ਉਹ ਕਿਵੇਂ ਹੋਊਗਾ? ਉਰੇ ਆ, ਉਰੇ ਆ, ਫਿਰ ਕਿਵੇਂ ਹੋਊ?
ਚੱਲ।
ਕੋਈ ਨਾ, ਤੈਨੂੰ ਪਕੜਾ ਹੈ ਠੀਕ ਆ।
ਆਹ ਦੂਜੇ ਬੰਦੇ ਨਾਲ ਬਾਹ ਪੈ ਗਿਆ ਯਾਰ, ਕਿਵੇਂ ਹੋਊਗਾ?
ਅੰਕਲ ਦੱਸਤਾ ਤੁਹਾਨੂੰ ਸਹੀ ਰੇਟ ਹੈ, ਦਸ ਵੀਹ ਹਜ਼ਾਰ ਦੱਸਿਆ ਨਾ।
ਹਾਂ।
ਤੁਸੀਂ ਘੱਟ ਦੇ ਦਿਓ ਪੰਜ ਸੌ, ਹੋਰ ਕੀ।
ਜਦ ਮੈਂ ਤੈਨੂੰ ਪੰਦਰਾਂ ਲਾਤਾ ਹੁਣ।
ਨਹੀਂ ਹੋਣਾ।
ਤੂੰ ਬਸ ਉਹ ਤੂੰ ਉਰੇ ਆ, ਵਿਕ ਨਾ ਹੈ, ਉੱਥੇ ਕੀ ਹੈ? ਤੂੰ ਬਸ ਹੋਰ ਪਾ ਲਾ ਯਾਰ।
ਨਹੀਂ ਨਹੀਂ, ਉਹ ਤੋਂ ਘੱਟ ਨਹੀਂ।
ਹੈਂ? ਜਮੀ ਸੌ ਹੀ ਹੈ।
ਨਹੀਂ ਨਹੀਂ।
ਉਹ ਖੜ ਜਾ, ਸੌ ਹੈ ਤੇਰੀ,
ਚੱਲ ਗਾਹਾਂ ਦੇਖ ਲੈਨੇ ਆ, ਗਾਹਾਂ ਦੇਖ ਲੈਨੇ ਆ, ਰਹਿਣ।
ਸੌ ਹੈ।
ਸੌ ਹੈ।
ਹਾਂ।
ਲੈ ਫੜ, ਗਾਹਾਂ ਤੋਂ ਵੀ ਵੇਚ ਲੂ ਯਾਰ ਇਹ। ਖੜ ਜਾ ਪੁੱਤ।
ਮੈਂ ਕਹਿੰਦਾ ਰਹਿਣ।
ਤਾਂ ਸੋਲਾਂ ਦੇ ਦੇ ਯਾਰ, ਸੋਲਾਂ ਹਜ਼ਾਰ ਦੇ ਦੇ ਯਾਰ, ਗਣ ਪੈਸੇ ਨੂੰ ਯਾਰ, ਫੜਾ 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 ਪੈਸੇ ਫੜਾ,
ਦੇ ਦੇ ਬਾਈ ਹੁਣ।
ਖੜ ਜਾ।
ਪੰਜ ਸੌ ਹੋਰ ਪੈ ਗਿਆ ਹੁਣ।
ਫੜਾ ਪੈਸੇ।
ਪੈਸੇ ਤਾਂ
ਉਹ ਬਹੁਤ ਨੇ ਰੁਪਈਆ, ਖੜ ਜਾ।
ਕੀ ਅੰਕਲ?
ਇਹ ਤਾਂ ਉੱਪਰ ਨਹੀਂ ਪੈਸੇ ਲੱਗਦੇ।
ਇਹ ਤੂੰ ਗਾਹਾਂ ਲਾ ਦੇ ਪੈਸੇ ਬਹੁਤ ਨੇ, ਦੇ ਦੇ ਬਠਾ।
ਪੈਸੇ ਪੈਸੇ ਤਾਂ ਦੇ ਕੇ ਫੜਾਂਗੇ, ਪੈਸੇ ਤਾਂ ਦੇ ਕੇ ਫੜਾਂਗੇ ਇਹਨਾਂ ਨੂੰ।
ਉਹ ਦੇ ਦੇ, ਵਧੀਆ ਰਹੇਗਾ। ਹੈਂ?
ਮੇਰੀ ਕਹਿਤੀ ਤੁਹਾਨੂੰ ਕਹਿਤੀ।
ਜਿਹੜਾ ਬਈ ਕਰੋ ਤੂੰ ਗਰੀਬ ਬੰਦਾ, ਫੜ ਲੈ ਰੁਪਈਏ, ਵਧੀਆ ਨੇ।
ਵਧੀਆ ਪੈਸੇ ਲੱਗੇ।
ਤੂੰ ਬੰਦਾ ਪੈਸੇ ਵਧੀਆ ਲਾ ਕੇ ਦੇ। ਉਹ ਦਈਆ ਕਹਾਂ, ਉਹ ਦਈਆ ਹੁਣ ਜਾ ਕਹਾਂ ਜਾਈਏ।
ਠੀਕ ਹੈ, ਆਪਾਂ ਲੈ ਜਾਣਾ ਹੀ ਹੈ, ਠੀਕ ਹੈ ਨਾ? ਜਾਓ।
ਲੈ ਫੜਾ ਪੰਜ ਸੌ ਰੁਪਈਆ।
ਤੇਰੇ ਹੀ ਲਾਤਾ ਹੁੰਦਾ ਕੰਮ।
ਗਾ ਠੀਕ ਹੈ ਜੋ ਮੈਂ ਉਹ ਫੜਾ ਦੇ ਹੁਣ, ਵਧੀਆ ਰਹੇਗਾ।
ਮੈਂ ਵੇਚਣੀ ਨਹੀਂ। ਇਹ ਤਾਂ ਮੰਡੀ 'ਚ ਗੇੜਾ ਕੱਢਣ ਆਇਆ ਹੋਇਆ, ਰਹਿਣ ਦੇ ਚਾਚਾ, ਆ ਜਾ।
ਤਾਂ ਤੇਰੀ ਮਰਜ਼ੀ ਹੈ ਭਾਈ ਹੁਣ।
ਹੋਰ ਬਥੇਰੀਆਂ ਨੇ ਪੱਠਾਂ, ਕਿਹੜਾ ਇਹੀ ਨੇ।
ਪੱਠਾ ਦਾ ਪੈਸੇ
ਜੋੜੀ ਚਲਾ ਦਾਂਗੇ ਜਾਂ ਜੋੜੀ ਕਰ ਲਾ।
ਆ ਦੋਨਾਂ ਦੇ ਕਿੰਨੇ ਪੈਸੇ ਨੇ ਓਏ?
ਆ ਲਾਲ ਜੀ ਕੀ ਹੈਗੀ? ਲਾਲ ਜੀ।
ਇਹ ਵੀ ਪੱਠੀ ਹੈ।
ਕਾਲੀ ਪਾਲਾ ਚ ਇਹ ਪਾਲਾ, ਬਸ ਦੋਏ ਕਰ ਆ ਦੇ ਦੇ।
ਇਹਦਾ ਜਾ ਕੇ ਵੱਢਣਗੇ।
ਕਿਉਂ?
ਤੂੰ ਤੂੰ ਲੈ- ਤੂੰ ਲੈਣਾ ਕੀ ਹੈ?
ਕੋਸ਼ਿਸ਼ ਕਰ ਤੇਰਾ ਦਸ ਮੁੱਲ ਦਸ ਜੋੜੀ ਦਾ।
ਹਾਂ, ਫਿਰ ਤੂੰ ਭਕਾਈ ਕਰੀ ਜਾਣਾ ਯਾਰ।
ਆ ਸੇਰੀ ਤੇ ਆ ਦੇ ਲੋਹੀ ਜੀ।
ਇਹਦਾ ਜੱਗ ਵੱਢਣਗੇ।
ਰੇਟ ਨਾ ਦੇ ਤੈਨੂੰ
ਆ ਜੋੜੀ ਦਾ ਦੱਸ।
ਪੈਂਤੀ ਹਜ਼ਾਰ।
ਉੱਚਾ ਰੇਟ ਯਾਰ, ਇਹ ਰੱਖਣ ਦੇ ਸਭ ਤੋਂ ਪੈਸੇ ਮੰਗਦੇ ਯਾਰ, ਸੁੱਖ ਦੇਣੀ ਯਾਰ।
ਕੋਈ ਤਾਂ ਗੱਲ ਹੈ, ਪਤਾ ਹੀ ਤੈਨੂੰ ਆਖੀ ਇਹਨੇ।
ਹਾਂ,
ਵੀਰੇ ਕੋਈ ਗੱਲ ਨਹੀਂ, ਮੈਂ ਤਾਂ ਕੋਈ ਚੱਕਰ, ਤੁਸੀਂ ਦੱਸ ਦਿਓ ਮਹਾਰਾਜ। ਦੋ ਦੋ ਦੰਦ ਪੱਠਾ।
ਕਿੰਨੇ ਮੰਗੇ ਨੇ?
ਪੈਂਤੀ ਮੰਗ ਜੋੜੀ।
ਉਹ ਥੋੜੀ ਯਾਰ ਕੜੀ ਅੜੀ ਰਹਿ ਗਈ, ਐਡੇ ਐਡੇ ਪੱਠਾਂ ਨੇ ਕੀ ਆ ਸਾਡੇ ਇਹ
ਕਿੰਨੇ ਲਾ ਕਿੰਨੇ ਲਾ?
ਗੱਡੀ ਤਾਂ ਆ ਰਹੀ ਹੈ, ਇਹਦੇ ਕਿੰਨੇ ਦਿਨ
ਸੋਲਾਂ ਹਜ਼ਾਰ ਰੁਪਇਆ ਲੱਗ ਗਿਆ ਜੀ ਦੋ ਦਾ।
ਇੱਕ ਦਾ
ਆ, ਕਿੰਨੇ ਦਿਨ ਦੀ ਗੱਡੀ ਹੈ?
ਇਹਦਾ ਸੂਈ ਨਹੀਂ ਸਾਡੇ ਫੜ ਗੜੇ ਗੜੇ ਨੇ
ਇਹ ਤਾਂ ਬੱਕਰੀ ਆ, ਇਹਦਾ ਨਹੀਂ ਪਤਾ ਬੱਚੇ ਤਾਂ ਦਿੱਤੇ ਹੋਏ ਨੇ ਨੇ ਖੀਰੀ ਆ ਇਹ।
ਆ ਦੋਨੇ ਪਾ ਦੇ ਯਾਰ।
ਆਹ ਪਾਲਾ ਪੱਠਾ, ਆਹ ਪਾਲਾ ਬਈ।
ਅੰਦਰ ਆਉਣ ਦਾ ਦਿਖਾ ਯਾਰ ਕੋਈ ਰਾਹ ਰੂ, ਫਿਰ ਤਾਂ ਕਰੀਏ ਗੱਲ ਠੋਕ ਕੇ ਤੇਰੇ ਨਾਲ।
ਹਾਂ ਹਾਂ,
ਹੋ ਯਾਰ ਤੂੰ
ਤੂੰ ਤਾਂ ਆਪਾਂ ਅੰਦਰੋਂ ਹਾਕ ਵੀ ਨਹੀਂ ਮਾਰਦਾ ਵੀ
ਲੈ ਲੈ,
ਤੂੰ ਮੇਰੇ ਸਾਰਾ ਮੰਗਾਈ ਤੂੰ ਆਦੀ ਮੱਝ ਨਾ ਫੜਾ,
ਅੰਦਰ ਤੇਰੇ ਹਿਸਾਬ ਨਾਲ ਦੇ ਦੇ, ਕੱਢ ਦੇ ਹੱਥ।
ਤੇਰੀਆਂ ਸਾਰੀਆਂ ਬੀਟਲਾਂ ਵੀਰੇ।
ਤੂੰ ਬੀਟੂ ਨੂੰ ਛੱਡ ਯਾਰ ਇਹਦਾ।
ਫੋਟੋ ਦਾ ਨੀ ਸਾਨੂੰ ਪਤਾ।
ਤੂੰ ਵੇਖ ਕਿਹੜੀਆਂ ਚੱਲਦੀਆਂ ਤੇਰੇ।
ਆ ਤੂੰ ਜਿਹੜੀਆਂ ਤਿੰਨ ਨਿਕਲਨੇ ਉਹ ਦਿਖਾ ਸਾਨੂੰ ਤੇਰੇ ਹਿਸਾਬ ਦੀਆਂ।
ਹਾਂ,
ਹਾਂ, ਇਹ ਤਾਂ ਰਹਿਣ ਦੇ ਤੂੰ ਗਾਨੀ ਵਾਲੀਆਂ ਦਾ।
ਗਾਨੀਆਂ ਨੇ ਸਾਰੀਆਂ।
ਹੋਰ ਦੇ ਦੇ, ਕੋਈ ਨਹੀਂ, ਬਿਨਾਂ ਗਾਨੀ ਵਾਲੀਆਂ ਦਿਖਾ ਤੇਰੇ ਹਿਸਾਬ ਨਾਲ।
ਓਏ ਉਹ ਦੇਖ ਕੀ ਉਹਨਾਂ ਨੇ ਕੀ ਆਹ ਉਹ ਵਕੀਲ
ਛੱਡ ਦੇ ਓਏ ਉਹ ਪੱਠ।
ਠੀਕ ਹੈ,
ਆ ਕੀ ਆ ਓਏ ਆ
ਠੀਕ ਹੈ, ਚੱਲ ਰੇਟ ਕਰ ਬੋਲ ਕੀ ਮੰਗਣਾ।
ਠੀਕ ਹੈ ਵੀਰੇ, ਬੋਲ।
ਦੱਸ ਯਾਰ ਸਹੀ ਯਾਰ।
ਤੀਹ ਦੀਆਂ, ਤੀਹ
ਹੈਂ ਵੀਹ ਦੀਆਂ ਜਾਂ ਤੀਹ ਵਿੱਚ ਨਾ ਕੀ ਆ, ਤੀਹ ਚ ਨਾ ਯਾਰ
ਤੀਹ ਦੀਆਂ। ਤੁਸੀਂ ਦੱਸ ਦਿਓ ਮਹਾਰਾਜ, ਤੁਸੀਂ ਦੱਸ ਦਿਓ ਬਾਊ ਜੀ।
ਮੈਂ ਹੱਥ ਨਾ ਮੇਰੇ ਕੋਲ ਬੰਦ ਯਾਰ।
ਅੱਗੇ ਉਹਨੇ ਹੱਥ ਬਣਾ ਦੇ ਪਹਿਲਾਂ ਮੇਜਰ ਨੇ ਤੇਰੇ।
ਕੀ ਨੇ ਨਾ ਨਾ ਆਪਾਂ ਮੈਂ ਉਹਦਾ ਕੈਸ਼ ਨਿਬੜ ਗਿਆ ਹੈ।
ਛੱਡੋ, ਉਹ ਛੱਡੋ ਤੁਸੀਂ ਆ।
ਲੈ ਫੜ, ਕਿੰਨੇ ਲਾ ਦਈਏ?
ਖੜ ਜਾ ਬੰਦਾ।
ਆਹ ਉਹ ਦੁੱਗੀ
ਦੁੱਗੀਆਂ ਦੁੱਗੀਆਂ ਦੁੱਗੀਆਂ
ਦੰਦ ਦੰਦ ਪਟਕ ਦੇ ਯਾਰ।
ਦੇਖ ਲੈ ਵੀਰੇ।
ਦੁੱਗੀਆਂ ਦਾਨੇ
ਦੋ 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 ਦੋ
ਦੋ ਮਨ ਤਾਂ ਖੀਰੀਆਂ ਵਾਲਾ ਮੰਗਿਆ ਬਾਈ।
ਜਿਹੜੇ ਗੱਲ ਕਹਿ ਕੇ ਨਹੀਂ, ਦੁੱਗੀਆਂ ਦਾ
ਚੱਲ ਜੈ ਜੈ ਦੱਸ ਕਿੰਨੇ ਦੀ ਦੇਣੀ ਹੈ?
ਯਾਰ, ਖੀਰੀਆਂ ਲੈਣੀਆਂ, ਖੀਰੀਆਂ ਵਿਖਾ ਨਾ ਦੋ ਲੈਣੀਆਂ।
ਆ ਦੋਨੀ ਲੈਣੀ ਯਾਰ ਆਹ
ਸਾਨੂੰ ਤਾਂ ਜੇ ਚੌਕੀਆਂ ਦੇ ਤੂੰ ਖਿੜਕੀਆਂ ਦੇ, ਕੋਈ ਚੱਕਰ ਨਹੀਂ। ਤੈਨੂੰ ਦੱਸ ਦਿੰਦਾ।
ਬੱਕਰੀ ਲੈ ਜਾ।
ਬੱਕਰੀ ਲੈਣੀ ਲੈਣੀ ਆ ਪੱਠਾ ਯਾਰ, ਬੱਕਰੀ ਕਿਵੇਂ ਚੱਲ ਜੂ ਪੱਠ ਵਾਲੇ ਥਾਂ?
ਅੱਠ ਨੂੰ ਅੱਠ। ਚੱਲ ਹੋਰ ਵੀ ਬਾਈ,
ਕਿੰਨੇ ਪੈਸੇ ਕਿੰਨਾ ਯਾਰ?
ਮੈਂ ਤੀਹ ਹਜ਼ਾਰ ਜੋੜ ਕਰ।
ਤੀਹ ਦਾ ਹੈ ਨਹੀਂ ਯਾਰ ਇਹ।
ਤੁਸੀਂ ਦੱਸਦੇ ਭਾਈ, ਵਜਨ ਦੇ ਹਿਸਾਬ ਨਾਲ ਹੀ ਹੈ।
ਅਠਾਰਾਂ ਹਜ਼ਾਰ ਦੀ ਲੈ ਜੀ। ਹੋਰ
ਵਾਲੇ ਬੱਚੇ ਨੇ
ਤੂੰ ਦੱਸ ਦੇ, ਅਸਲੋ ਅਸਲੀ ਗੱਲ ਕਰ ਲੈਣ ਦੇ ਨਾਲ ਹੀ।
ਕੋਈ ਗੱਲ
ਹਾਂ
ਹਾਂ, ਪਾਣੀ ਚ ਮਧਾਣੀ ਨਾ ਪਾਈ, ਗੱਲ ਇੱਕੋ ਕਰਦੇ, ਦੇਣੀ ਹੈ ਦੇ ਦੇ, ਨਹੀਂ ਲੈ ਰਹਿਣ ਦਾਂਗੇ, ਹੋਰ ਦੇਖ ਲਾਂਗੇ।
ਮੈਂ ਛੰਡ ਕੇ ਦੱਸ ਜਮਾ ਛੰਡ ਕੇ ਦੱਸੂਗਾ ਯਾਰ, ਜਮਾ ਤੂੰ ਸੁੱਖ ਦੇਣੀ ਹੈ, ਮੇਰੀ ਗੱਲ ਸੁਣ ਲੈ।
ਗਰਮੀ ਪਹਿਲੀ ਬਹੁਤ ਹੈ।
ਠੀਕ ਆ, ਪੱਠਾ ਤੇਰਾਂ ਹਜ਼ਾਰ ਨੂੰ ਲੈ ਜਾ, ਛੱਬੀ ਹਜ਼ਾਰ ਨੂੰ।
ਛੱਬੀ ਦੀਆਂ ਲੈ ਕੇ ਤੇਰਾ ਕੀ
ਤੇਰਾਂ
ਆ ਫੜ ਸਾਈ ਯਾਰ,
ਕਰਨਾ?
ਜਮਾ ਜਮਾ ਬਈ ਯਾਰ
ਆ
ਸਿੱਧੀ ਗੱਲ ਆ।
ਜਮਾ
ਹੋਰ
ਫੜ ਸਾਈ, ਆ ਸਾਈ ਫੜ।
ਨਹੀਂ
ਪੱਠਾ ਦੇ
ਉਹ ਕਹ ਹੁਣ ਇਹਨੂੰ ਲਾ ਅਠਾਰਾਂ ਹਜ਼ਾਰ ਰੁਪਇਆ ਨਾ।
ਹੁਣ ਤੂੰ ਆਪ ਦਾ ਜੇ ਪਕਾਈ ਹੋਗਾ ਮੈਂ ਪੰਜ ਹਜ਼ਾਰ
ਹਾਂ, ਪੱਕੇ ਰੁਪਏ ਲਾ ਤਾਂ ਜਾਣ।
ਆ ਫੜ ਪੱਕੀ ਰਹੂੰ ਉੱਨੀ ਦਾ ਬਿਠਾ ਦੇ ਯਾਰ।
ਨਹੀਂ
ਓਏ ਇਹਨਾਂ ਨਾਲ ਤਾਂ ਨਿੱਗਰ ਉਹ ਬਾਰਾਂ ਤਾਂ ਆਪ ਹੀ ਮੰਗੀ ਜਾਂਦਾ, ਉਹ ਪਾ ਲਾਂਗੇ ਚਾਚਾ।
ਓਏ, ਪੱਠਾ ਇਹਨਾਂ ਨੇ ਕਰ
ਉਹ ਫਿਰ ਨਹੀਂ ਮੈਂ ਉੱਨੀ ਲਾਤਾ ਬਾਈ, ਉੱਨੀ ਲਾਤਾ ਮੈਂ ਤਾਂ ਹੁਣ
ਇਹਨਾਂ ਦਾ ਨਿੱਗਰ ਪਾਠਾ ਉਹ ਚਾਹੇ ਸਾਲੀ ਦੇਸੀ ਹੋਇਆ ਹੈਗੀ ਤਾਂ ਨਿੱਗਰ ਆ ਇਹਨਾਂ ਨਾਲੋਂ।
ਲਾ ਦਾ।
ਦੇ ਦੇ ਉੱਨੀ ਦਾ ਫੜਾ ਦੇ ਓਏ।
ਹੋਰ ਮੈਂ ਫਿਰ ਇੱਕ ਉਹ ਪਾ ਲੂੰਗਾ ਨਾਲੇ ਹੌਲ ਇਹ
ਕੋਈ ਨਾ ਵੀਰੇ।
ਹੈਂ
ਹੌਲੀਆਂ ਨੇ।
ਨਹੀਂ ਬਾਈ,
ਚੱਲ ਫਿਰ ਤੇਰੀ ਮਰਜ਼ੀ ਆ ਹੁਣ ਯਾਰ, ਕੀ ਮੈਂ ਕਰਾਂ ਕੀ ਹੁਣ ਯਾਰ ਰੱਖਿਆ
ਇੱਕੋ ਇੱਕ ਇੱਧਰ ਉੱਧਰੋਂ ਲੈ ਲੈ, ਉਹ ਫਿਰ ਬਣੀ ਉਹ ਬਣੀ ਪਈ ਆ, ਉਹ ਜਮਾਂ ਹੀ ਸੌਦਾ ਪੱਕਾ ਹੀ ਆਪਣਾ ਮੰਨ, ਉਹ ਲੈ ਲਾਂਗੇ ਇੱਕ ਇੱਕ ਹੋਰ ਦੇਖ ਲਾਂਗੇ, ਕਾਹਨੂੰ
ਉਹ ਜਦ ਬਣ ਜੂ ਕੋਈ।
ਲੈ ਲਾ
ਮਰਦਾ।
ਉਹ ਦੇ ਦੇ ਯਾਰ।
ਹੋਰ
ਆ ਕੱਲੀ ਮੋਟੀ ਵਾਲਾ
ਬਾਈ, ਪੱਠਾ ਤੇ ਵੇਖ ਲੈ ਵੀਰੇ।
ਧੱਕਾ ਨਾ ਕਰ ਚਾਚਾ, ਆ ਜਾ।
ਚੱਲ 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 ਫਿਰ ਚੱਲ ਚੱਲ ਚੱਲ।
ਮੜਾ ਘੁੰਮ ਫਿਰ ਲਈਏ, ਜਦੋਂ ਨਾ ਮਿਲੀ ਜਦੋਂ ਨਾ ਮਿਲੀ ਫਿਰ ਤਾਂ ਇਹਨਾਂ ਨੂੰ ਪੈਸੇ ਦੇ
ਆ ਕੱਲੀ ਵੱਡੀ ਲੈਣਾ ਸ਼ੇਰੀ ਫਿਰ। ਹਾਂ, ਐ ਕਰ ਲਾ।
ਉੱਧਰ ਵੀ ਉੱਧਰ ਆਪਣੇ ਪੱਟਾਂ ਕਰ, ਮੈਂ ਆਪਣੇ ਪੱਟਾਂ ਕਰੀਆਂ ਨੇ।
ਹੈਂ ਰੰਗ ਦੇ ਕਈਆਂ ਨੇ ਰੰਗ ਦੀਆਂ।
ਕਾਲਾ ਵਾ ਕਹਿੰਦਾ ਸਾਈ ਫੜਾ ਚਾਚਾ ਨੂੰ।
ਕਿੰਨੇ ਕਿੰਨੇ ਦੀ?
ਤੇਰੀ ਪੂਰੀ ਕਾਪੀ ਦੀ ਫੜਾ।
ਲੈ ਫੜ ਓਏ।
ਉਹ ਗਿਆਰਾਂ ਦੀ ਕਹਿੰਦਾ ਬਣਿਆ ਪਿਆ ਸੌਦਾ ਦਾ।
ਫੜਾ ਪੂਰੇ ਕਾਪੀ ਦੀ।
ਕਾਪੀ ਆਖੀ ਜਾਂਦਾ ਬਾਰਾਂ ਬਾਰਾਂ ਦੀ ਕਹਿ।
ਕਿੰਨੇ ਦੀ ਕਿੰਨੇ ਦੀ? ਫੜ।
ਉਹ ਪੱਠ ਵੇਲਾ ਕਿੱਡੀ ਨਹੀਂ ਯਾਰ, ਉਹ ਸਾਰੀਆਂ ਵਿਕੀ ਜਾਂਦੀਆਂ, ਰਹਿਣ ਦੇ, ਮੈਂ ਨੀ ਦੇਣੀ।
ਆ ਨੰਬਰ।
ਓਏ ਲੱਖੇ ਤੇ ਪਤਾ ਕਿੱਥੋਂ ਆਇਆ ਇਹ?
ਹਾਂ, ਉਹ ਬਾਰਾਂ ਦੀ ਕਹਦੀ ਮਹਾਰਾਜ,
ਉਹ ਖੜ ਜਾ।
ਇੱਧਰ ਬਾੜ ਦੇ ਬਸ।
ਲਿਆ ਬਸ।
ਬਾਰਾਂ ਦੀ ਕਹਦੀ।
ਉਹ ਖੜ ਜਾ।
ਔਰ ਇੱਕ ਮਿੰਟ ਗੱਲ ਸੁਣੀ ਬਾਈ, ਓ ਇੱਕ ਮਿੰਟ ਖੜ ਜਾ ਬਾਈ।
ਉਹ ਖੜ ਜਾ। ਛੱਡ ਛੱਡ ਦਾ ਸੀ ਕਰ ਛੱਡ ਦਾ।
ਹੈਂ, ਗਿਆਰਾਂ ਦੀ ਕਰ।
ਨਹੀਂ ਬਸ ਹੋ ਗਈ ਹੋ ਗਈ। ਉਹ ਸਾਢੇ ਦਸ ਦੀ ਹੋ ਗਈ ਬਾਈ ਇਹ। ਉਹ ਉਹ ਤੇਰੀ ਮ-
ਫਿਰ ਮੈਂ ਮੈਨੂੰ ਕੀ ਫਾਇਦਾ?
ਉਹ ਕੋਈ ਨਹੀਂ, ਉਹ ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ,
ਕਾਪੀ ਦੇ ਦੇ।
ਮੈਂ ਛੱਡ ਜਾ, ਕੱਢ ਕੇ ਮੈਂ ਨੀ ਦੇਣੀ।
ਐ ਕਿ ਨਹੀਂ ਦੇਣੀ? ਜਾਂ ਕਾਹਤੋਂ ਨਹੀਂ ਦੇਣੀ?
ਉਹ ਕੋਈ ਨੀ, ਦੇ ਦੇ ਮੈਂ ਜਰਾ ਕਰੋ।
ਉਹ ਫਿਰ ਪੰਜ ਸੌ ਨਾਲ ਕੀ ਹੋ ਜੂ ਲੈ।
ਉਹ ਜਰਾ ਕੰਮ ਕਰ, ਉਹ ਖੜ ਜਾ।
ਉਹ ਮੈਂ ਬਾਰਾਂ ਹਜ਼ਾਰ ਦੀ ਵੀ ਨੀ ਦੇਣੀ, ਮੇਰੀ ਅੜੀ ਆ।
ਉਹ ਤੂੰ ਕੌਣ ਆ? ਤੇਤੋਂ ਲਿਆ ਕੀ ਆ?
ਓਏ ਓਏ, ਉਹ ਨਾ ਨਾ ਕਿਸੇ ਹੋਰ ਗਾਈ ਪਾ ਖੜ ਕੇ ਆਇਆ ਉਹ ਤਾਂ।
ਠੀਕ ਹੈ ਕਿ ਕਾਪੀ ਦੇ ਦੇ।